ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ India news punjab ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਵਿਧਾਇਕ ਸੁਖਪਾਲ ਖਹਿਰਾ ਖਿਲਾਫ ਈਡੀ ਦਾ ਐਕਸ਼ਨ। ਈਡੀ ਨੇ chandigarh ਸਥਿਤ ਕੋਠੀ ਨੂੰ ਕੀਤਾ ਕੁਰਕ। ਕਥਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਲਈ ਲੈਣ ਦੇਣ ਦੇ ਮਾਮਲੇ ਤੇ ਐਕਸ਼ਨ ਹੋਇਆ। ਸੁਖਪਾਲ ਖਹਿਰਾ ਦੀ ਕੋਠੀ ਦੀ ਦੱਸੀ ਜਾ ਰਹੀ ਹੈ ਕੀਮਤ ਤਿੰਨ ਕਰੋੜ ਬਿਆਸੀ ਲੱਖ ਰੁਪਏ। ਸੁਖਪਾਲ ਖਹਿਰਾ ਭੁਲੱਥ ਤੋਂ congress ਦੇ ਹਨ ਵਿਧਾਇਕ। ਸੋ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਈਡੀ ਦਾ ਐਕਸ਼ਨ, ਜਿੱਥੇ ਕਿ ਈਡੀ ਨੇ chandigarh ਸਥਿਤ ਕੋਠੀ ਨੂੰ ਕੁਰਕ ਕੀਤਾ। ਦੱਸ ਦਈਏ ਕਿ ਤਿੰਨ ਕਰੋੜ ਬਿਆਸੀ ਲੱਖ ਦੀ ਕੋਠੀ ਜਿਹੜੀ ਕਿ ਦੱਸੀ ਜਾ ਰਹੀ ਹੈ ਤੇ ਈਡੀ ਦਾ ਸ਼ਿਕੰਜਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਤੇ ਈਡੀ ਨੇ chandigarh ਸਥਿਤ ਕੋਠੀ ਨੂੰ ਸੀਲ ਕੀਤਾ ਹੈ। ਦੱਸ ਦਈਏ ਕਿ ਵਿਧਾਇਕ ਸੁਖਪਾਲ ਖਹਿਰਾ ਦੇ ਖਿਲਾਫ ਇਹ ਈਡੀ ਦਾ ਐਕਸ਼ਨ ਹੋਇਆ। ਸੋ congress ਦੇ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ, ਜਿੱਥੇ ਕਿ ਈਡੀ ਦਾ ਸ਼ਿਕੰਜਾ, ਈਡੀ ਦੇ ਵੱਲੋਂ ਐਕਸ਼ਨ ਲਿਆ ਗਿਆ। ਵਿਧਾਇਕ ਸੁਖਪਾਲ ਸਿੰਘ ਖਹਿਰਾ ਤੇ ਕਥਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਲੈਣ ਦੇਣ ਦੇ ਮਾਮਲੇ ਦੇ ਵਿੱਚ ਇਹ ਐਕਸ਼ਨ ਲਿਆ ਗਿਆ। ਸੁਖਪਾਲ ਖਹਿਰਾ ਦੀ ਕੋਠੀ ਦੀ ਦੱਸੀ ਜਾ ਰਹੀ ਹੈ ਤਿੰਨ ਕਰੋੜ ਬਿਆਸੀ ਲੱਖ ਰੁਪਏ ਕੀਮਤ, ਜਿੱਥੇ ਕਿ ਈਡੀ ਨੇ chandigarh ਸਥਿਤ ਕੋਠੀ ਨੂੰ ਕੁਰਕ ਕੀਤਾ ਹੈ। ਸੋ ਈਡੀ ਦੇ ਵੱਲੋਂ ਐਕਸ਼ਨ ਵਿਧਾਇਕ ਸੁਖਪਾਲ ਸਿੰਘ ਖਹਿਰਾ ਤੇ ਈਡੀ ਨੇ chandigarh ਸਥਿਤ ਕੋਠੀ ਨੂੰ ਕੁਰਕ ਕੀਤਾ ਹੈ। ਦੱਸ ਦਈਏ ਕਿ ਨਸ਼ੀਲੇ ਪਦਾਰਥਾਂ ਦੇ ਲੈਣ ਦੇਣ ਦੇ ਮਾਮਲੇ ਦੇ ਵਿੱਚ ਜਿੱਥੇ ਕਿ ਈਡੀ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ। ਸੋ congress ਦੇ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ, ਸੋ ਸੁਖਪਾਲ ਦੀ ਖਹਿਰਾ ਦੀ ਕੋਠੀ ਦੀ ਕੀਮਤ ਤਿੰਨ ਕਰੋੜ ਬਿਆਸੀ ਲੱਖ ਰੁਪਏ ਦੱਸੀ ਜਾ ਰਹੀ ਹੈ। ਸੋ ਸੁਖਪਾਲ ਖਹਿਰਾ ਭੁਲੱਥ ਤੋਂ congress ਦੇ ਵਿਧਾਇਕ ਨੇ। ਸੋ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਈਡੀ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਵਿਧਾਇਕ ਸੁਖਪਾਲ ਖਹਿਰਾ ਦੇ ਖਿਲਾਫ ਈਡੀ ਦਾ ਐਕਸ਼ਨ, ਜਿੱਥੇ ਕਿ chandigarh ਵਿੱਚ ਸਥਿਤ ਉਹਨਾਂ ਦੀ ਕੋਠੀ ਨੂੰ ਕੁਰਕ ਕੀਤਾ ਹੈ। ਦੱਸ ਦਈਏ ਕਿ ਕੋਠੀ ਦੀ ਕੀਮਤ ਹੈ ਜਿਹੜੀ ਕਿ ਉਹ ਤਿੰਨ ਕਰੋੜ ਬਿਆਸੀ ਲੱਖ ਰੁਪਏ ਦੱਸੀ ਜਾ ਰਹੀ ਹੈ। ਕਥਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਲੈਣ ਦੇਣ ਦੇ ਮਾਮਲੇ ਦੇ ਵਿੱਚ ਇਹ ਈਡੀ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਵਿਧਾਇਕ ਸੁਖਪਾਲ ਖਹਿਰਾ ਦੇ ਖਿਲਾਫ ਈਡੀ ਦੇ ਵੱਲੋਂ ਐਕਸ਼ਨ, ਜਿੱਥੇ ਕਿ ਈਡੀ ਦੇ ਸ਼ਿਕੰਜੇ ਤੇ ਨੇ ਸੁਖਪਾਲ ਸਿੰਘ ਖਹਿਰਾ, chandigarh ਸਥਿਤ ਕੋਠੀ ਨੂੰ ਕੁਰਕ ਕੀਤਾ ਈਡੀ ਨੇ। ਕਥਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਲਈ ਲੈਣ ਦੇਣ ਦੇ ਮਾਮਲੇ ਤੇ ਉਹਨਾਂ ਦੇ ਵੱਲੋਂ ਐਕਸ਼ਨ ਲਿਆ ਗਿਆ। ਸੋ ਇਸ ਖਬਰ ਤੇ ਸਾਹਿਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸੋ ਸਾਹਿਲ, विधायक sukhpal khaira के खिलाफ जो ईडी का एक्शन हुआ है, उनकी जो chandigarh में कोठी है उनको भी जो कि सील कर दिया गया है, क्या कुछ और जानकारी मिल पाई है?
ਬਿਲਕੁਲ, ਜਿਹੜੇ congress ਦੇ ਵਿਧਾਇਕ ਨੇ ਸੁਖਪਾਲ ਖਹਿਰਾ, ਉਹਦੇ ਉਹਨਾਂ ਦੇ ਖਿਲਾਫ ਈਡੀ ਵੱਲੋਂ ਇੱਕ ਵੱਡਾ ਐਕਸ਼ਨ ਜਿਹੜਾ ਹੈ ਉਹ ਲਿੱਤਾ ਗਿਆ ਹੈ। ਈਡੀ ਨੇ ਉਹਨਾਂ ਦੀ ਜਿਹੜੀ chandigarh 'ਚ ਕੋਠੀ ਹੈ ਉਹ ਉਹਨੂੰ ਅਟੈਚ ਕਰਨ ਦੇ ਦੇ ਆਦੇਸ਼ ਜਿਹੜੇ ਨੇ ਉਹ ਦਿੱਤੇ ਨੇ।
ਜੀ
ਕਥਿਤ ਤੌਰ ਤੇ ਨਸ਼ਾ ਤਸਕਰੀ ਦੇ ਲੈਣ ਦੇਣ ਦੇ ਮਾਮਲੇ 'ਚ ਈਡੀ ਵੱਲੋਂ ਐਕਸ਼ਨ ਜਿਹੜਾ ਹੈ ਉਹ ਲਿੱਤਾ ਗਿਆ ਹੈ। ਸੁਖਪਾਲ ਖਹਿਰਾ ਦੀ ਜਿਹੜੀ ਕੋਠੀ ਹੈਗੀ chandigarh ਦੀ, ਉਹਦੀ ਕੀਮਤ ਜਿਹੜੀ ਹੈ ਉਹ ਤਿੰਨ ਕਰੋੜ ਬਿਆਸੀ ਲੱਖ ਰੁਪਏ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤਾਂ ਇੱਕ ਵੱਡਾ ਐਕਸ਼ਨ ਜਿਹੜਾ ਹੈ ਉਹ ਈਡੀ ਵੱਲੋਂ ਸੁਖਪਾਲ ਖਹਿਰਾ ਜਿਹੜੇ congress ਦੇ ਐਮਐਲਏ ਨੇ ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਲਿੱਤਾ ਗਿਆ ਹੈ। ਜਿਹੜੀ chandigarh 'ਚ chandigarh ਵਿਚਾਲੇ ਉਹਨਾਂ ਦੀ ਕੋਠੀ ਹੈ ਉਹਨੂੰ ਅਟੈਚ ਕਰਨ ਦੇ ਜਿਹੜੇ ਆਰਡਰ ਜਿਹੜੇ ਨੇ ਉਹ ਦਿੱਤੇ ਨੇ। ਤਾਂ ਤਿੰਨ ਕਰੋੜ ਬਿਆਸੀ ਲੱਖ ਰੁਪਏ ਇਹਨਾਂ ਦੀ ਕੀਮਤ ਜਿਹੜੀ ਹੈ ਕੋਠੀ ਦੀ ਦੱਸੀ ਜਾ ਰਹੀ ਹੈ। ਤਾਂ ਬੁਲ ਬੁਲਥਨ ਤੋਂ congress ਦੇ ਐਮਐਲਏ ਨੇ ਸੁਖਪਾਲ ਖਹਿਰਾ, ਇਹਨਾਂ ਦੇ ਖਿਲਾਫ ਈਡੀ ਵੱਲੋਂ ਐਕਸ਼ਨ ਜਿਹੜਾ ਉਹ ਲੈਣ ਦਾ ਕੰਮ ਜਿਹੜਾ ਹੈ ਉਹ ਕੀਤਾ ਗਿਆ।
जी
ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਸੁਖ ਸੁਖਪਾਲ ਖਹਿਰਾ ਜਿਹੜੇ ਐਮਐਲਏ ਐਮਐਲਏ ਨੇ congress ਦੇ, ਉਹਨਾਂ ਦਾ ਸਟੈਪ ਜਿਹੜਾ ਹੈ ਉਹ ਅਗਲਾ ਕੀ ਰਹਿੰਦਾ ਹੈ, ਕੀ ਈਡੀ ਉਹਨਾਂ ਦੀ ਜਿਹੜੀ ਕੋਠੀ ਹੈ ਉਹ ਅਟੈਚ ਕਰੇਗੀ? ਤਾਂ ਇਸ ਵਿੱਚ ਇਸ ਬਾਬਤ ਜਿਹੜਾ ਹੈ ਉਹ ਦੇਖਣ ਵਾਲੀ ਗੱਲ ਹੋਏਗੀ ਕਿ ਕਦੋਂ ਤੱਕ ਇਹ ਕੋਠੀ ਜਿਹੜੀ ਹੈ ਉਹ ਅਟੈਚ ਕੀਤੀ ਜਾਂਦੀ ਹੈ। ਹਾਲਾਂਕਿ ਇਹਦੇ ਆਰਡਰ ਜਾਰੀ ਕਰ ਦਿੱਤੇ ਗਏ ਨੇ, ਤਾਂ sukhpal khaira ਦਾ ਅਗਲਾ ਸਟੈਪ ਕੀ ਹੋਏਗਾ, ਇਹ ਦੇਖਣ ਵਾਲੀ ਗੱਲ ਹੋਏਗੀ।
ਜੀ ਬਿਲਕੁਲ, ਜਿਹੜਾ ਕਿ chandigarh ਸਥਿਤ ਉਹਨਾਂ ਦੀ ਕੋਠੀ ਨੂੰ ਕੁਰਕ ਕੀਤਾ। ਸੋ ਫਿਲਹਾਲ ਜਿਹੜਾ ਕਿ ਇਸ ਦੇ ਬਾਰੇ ਕੁਝ ਜਾਣਕਾਰੀ ਕਿ ਸੁਖਪਾਲ ਸਿੰਘ ਖਹਿਰਾ ਤੇ ਵੀ ਕੁਝ ਕਾਰਵਾਈ ਹੋ ਸਕਦੀ ਹੈ ਇਸ ਮਾਮਲੇ ਦੇ ਵਿੱਚ, ਜਿਹੜੇ ਕਿ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਇਹ ਐਕਸ਼ਨ ਲਿਆ ਗਿਆ ਹੈ?
ਬਿਲਕੁਲ, ਜਿਹੜਾ ਲਗਾਤਾਰ ਐਕਸ਼ਨ ਜਿਹੜਾ ਹੈ ਉਹ ਈਡੀ ਵੱਲੋਂ ਦੇਖਿਆ ਜਾ ਰਿਹਾ, ਕਿਉਂਕਿ ਕਥਿਤ ਤੌਰ ਤੇ ਨਸ਼ਾ ਤਸਕਰੀ ਦੇ ਮਾਮਲੇ 'ਚ ਲੈਣ ਦੇਣ ਦਾ ਇਹ ਮਾਮਲਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਔਰ ਇਸ ਦੀ ਜਾਂਚ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਜੀ
ਤਾਂ ਈਡੀ ਵੱਲੋਂ ਜਿਸ ਤਰੀਕੇ ਨਾਲ ਸਟੈਪ ਬਾय ਸਟੈਪ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ, ਤਾਂ ਹੁਣ ਵੱਡਾ ਐਕਸ਼ਨ ਲੈਂਦੇ ਹੋਏ ਈਡੀ ਵੱਲੋਂ ਉਹਨਾਂ ਦੀ ਜਿਹੜੀ ਕੋਠੀ ਹੈ chandigarh ਵਿਚਾਲੇ, ਉਹਨਾਂ ਨੂੰ ਉਸ ਨੂੰ ਅਟੈਚ ਕਰਨ ਦੇ ਆਦੇਸ਼ ਜਿਹੜੇ ਨੇ ਉਹ ਦਿੱਤੇ ਗਏ ਨੇ। ਤਾਂ ਹੁਣ ਫਿਲਹਾਲ ਈਡੀ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਲਗਾਤਾਰ ਚੱਲ ਵੀ ਰਹੀ ਹੈ। ਅੱਗੇ ਕੋਈ ਜਿਸ ਤਰੀਕੇ ਨਾਲ ਕੋਈ ਕਾਰਵਾਈ ਈਡੀ ਵੱਲੋਂ ਅੱਗੇ ਕਰਨੀ ਪਈ ਤਾਂ ਉਹ ਵੀ ਈਡੀ ਵੱਲੋਂ ਕੀਤੀ ਜਾਏਗੀ, ਲੇਕਿਨ ਫਿਲਹਾਲ ਇੱਕ ਵੱਡਾ ਝਟਕਾ ਜਿਹੜਾ ਉਹਨਾਂ ਨੂੰ sukhpal khaira ਜਿਹੜਾ congress ਦੇ ਐਮਐਲਏ ਨੇ ਉਹਨੂੰ ਉਹਨਾਂ ਨੂੰ ਈਡੀ ਵੱਲੋਂ ਲੱਗਿਆ। ਕੋਠੀ ਜਿਹੜੀ ਹੈ ਉਹ ਅਟੈਚ ਕੀਤੀ ਜਾਏਗੀ। ਅਟੈਚ ਕਦੋਂ ਹੋਏਗੀ, ਇਹ ਦੇਖਣ ਵਾਲੀ ਗੱਲ ਹੋਏਗੀ ਕਿ sukhpal khaira ਇਸ ਆਦੇਸ਼ ਦੇ ਖਿਲਾਫ ਕੋਰਟ ਜਾ ਸਕਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਜੀ ਜੀ ਸਾਹਿਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਐਕਸ਼ਨ ਹੋਇਆ ਈਡੀ ਦੇ ਵੱਲੋਂ, ਉਹਨਾਂ ਦੀ chandigarh ਦੇ ਵਿੱਚ ਸਥਿਤ ਜਿਹੜੀ ਕਿ ਕੋਠੀ ਹੈ ਉਸ ਨੂੰ ਕੁਰਕ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਈਡੀ ਦੇ ਵੱਲੋਂ ਇਹ chandigarh ਸਥਿਤ ਕੋਠੀ ਨੂੰ ਕੁਰਕ ਕਰਕੇ ਇਹ ਐਕਸ਼ਨ ਲਿਆ ਗਿਆ ਹੈ।